ਵਾਹਿਗੁਰੂ ਸ਼ਬਦ ਕੀ ਆ? ਮੈਨੂੰ ਹੀ ਸਮਝਾ ਦਿਓ, ਮੈਨੂੰ ਹੀ ਸਮਝਾ ਦਿਓ।
ਵਾਹਿਗੁਰੂ ਜਿਹੜਾ ਆ ਹੈ, ਦੇਖੋ ਹੁਣ ਜਿਹੜੀ ਕੋਈ ਵੀ ਚੀਜ਼ ਆ, ਕਹਿੰਦੇ ਨਾ ਹੁਣ ਆਪਾਂ ਕਈ ਜਣੇ ਕਹਿੰਦੇ ਭਾਜੀ ਮੈਨੂੰ ਰੱਬ ਹੁਣੇ ਮਿਲਾ ਦਿਓ, ਕਹਿੰਦੇ ਆ।
ਮੈਂ ਕਿਹਾ
ਤੁਸੀਂ ਉਸ ਤਰੀਕੇ ਤੁਸੀਂ ਉਸ ਤਰੀਕੇ ਗੱਲ ਕੀ ਹੈ, ਵਾਹਿਗੁਰੂ ਸ਼ਬਦ ਮੈਨੂੰ ਹੁਣੇ ਸਮਝਾ ਦਿਓ।
ਬੜੇ
ਐਕਚੁਅਲ ਹਾਂ ਹਾਂ ਮੈਂ ਉਹ ਮੈਨੂੰ ਸਮਝਾ ਦਿਓ, ਹਨਾ।
ਨਹੀਂ, ਮੈਂ ਨਹੀਂ ਕਿਹਾ ਮੈਨੂੰ ਹੁਣੇ ਸਮਝਾ ਦਿਓ, ਮੈਂ ਕਹਿ ਰਿਹਾ ਸਮਝਾ ਦਿਓ। ਹੂੰ
ਜਿਹੜਾ ਧਰਮ ਦਾ ਰਸਤਾ ਨਾ, ਪਹਿਲਾਂ ਉਹਦੇ ਤੇ ਚੱਲਣ ਦੇ ਲਈ ਸਾਨੂੰ ਉਹਦੇ ਉਹਦੇ ਸਕੂਲ ਦੇ ਵਿੱਚ ਐਂਟਰੀ ਲੈਣੀ ਪੈਂਦੀ ਆ।
ਹੂੰ
ਐਂਟਰੀ ਲੈਣੀ ਕੀ ਆ? ਉਹਦੇ ਰੂਲਸ ਨੂੰ, ਉਹਦੇ ਡਿਸਿਪਲਨ ਨੂੰ ਫੋਲੋ ਕਰਨਾ ਪੈਂਦਾ, ਠੀਕ ਹੈ।
ਹੂੰ
ਤੇ ਉਹ ਡਿਸਿਪਲਨ ਕੀ ਹੈ? ਸਾਨੂੰ ਵਾਹਿਗੁਰੂ ਸ਼ਬਦ ਨੂੰ ਸਮਝਣ ਦੇ ਲਈ ਪਹਿਲਾਂ ਆਪਣੀ ਮੈਂ ਛੱਡਣੀ ਪੈਣੀ ਆ, ਮਨ ਦੀ ਮੱਤ ਤਿਆਗਣੀ ਪੈਣੀ।
ਹੂੰ ਹੂੰ ਹੂੰ
ਵਾਹਿਗੁਰੂ ਸ਼ਬਦ ਜੋ ਆ, ਤਿਆਗੈ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ।
ਹੂੰ
ਜਦੋਂ ਮਨ ਦੀ ਮੱਤ ਨੂੰ ਤੁਸੀਂ ਤਿਆਗ ਦੋਗੇ ਵੀ ਕੁੰਵਰਜੀਤ ਸਿੰਘ ਕੁੰਵਰਜੀਤ ਸਿੰਘ ਜਿਹੜਾ ਆ ਉਹ ਇਹ ਸਰੀਰ ਆ, ਆਤਮਾ ਨਹੀਂ ਆ। ਸਰੀਰ ਦਾ ਨਾਮ ਹੈ ਕੁੰਵਰਜੀਤ ਸਿੰਘ, ਆਤਮਾ ਦਾ ਨਾਮ ਥੋੜੀ। ਆਤਮਾ ਤਾਂ ਉਹਦੀ ਅੰਸ਼ ਆ, ਉਹਦੀ ਜੋਤ ਆ, ਉਹਦਾ ਤਾਂ ਨਾ ਲਿੰਗ ਹੈ ਨਾ ਕੁਛ, ਠੀਕ ਹੈ, ਨਾ ਉਹ ਆਦਮੀ ਔਰਤ ਹੈ, ਉਹ ਜੋਤ ਰੂਪ ਆ, ਪ੍ਰਕਾਸ਼ ਰੂਪ ਹੈ ਨਾ, ਉਹਦੇ ਵਿੱਚੋਂ ਆਈ ਆ।
ਹੂੰ ਹੂੰ ਨਾ ਹੂੰ ਹੂੰ
ਤੇ ਉਹਨੇ ਆ ਕੇ ਆਪ- ਆਪਣੇ ਅੰਦਰ ਵੀ ਉਹ ਤਾਕਤ ਪੈਦਾ ਕੀਤੀ ਜਿਹਦੇ ਨਾਲ ਆਪਾਂ ਅੱਗੇ ਦੁਨੀਆ ਸਿਰਜ ਸਕਦੇ ਹਾਂ, ਪ੍ਰਗਟ ਕਰਦੇ, ਬੱਚੇ ਪੈਦਾ ਕਰ ਸਕਦੇ ਹਾਂ ਨਾ, ਆਪਣੇ ਅੰਦਰ ਉਹਦੇ ਗੁਣ ਨੇ।
ਹੂੰ ਹੂੰ ਹੂੰ
ਤੇ ਉਹਨੇ ਇਹੀ ਗੱਲ ਕਹੀ ਵੀ ਤਿਆਗੈ ਮਨ ਕੀ ਮਤੜੀ। ਹੁਣ ਜੇ ਮਨ ਦੀ ਮੱਤ ਤਿਆਗਣੀ ਤੇ ਲੈਣਾ ਕੀ ਹੈ?
ਹੂੰ
ਗੁਰ ਕੀ ਮੱਤ ਤੂੰ ਲੈ ਯਾਨੇ, ਗੁਰੂ ਦੀ ਮੱਤ ਲੈਣੀ ਆ।
ਹੂੰ
ਤੇ ਗੁਰੂ ਕੌਣ ਆ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਣੇ
ਤੇ ਜਦੋਂ ਉਸ ਨੂੰ ਲੈਣ ਦੇ ਲਈ, ਜਿਵੇਂ ਹੁਣ ਇੱਕ ਬੀਜ ਨੂੰ ਬੀਜਣਾ ਆ, ਧਰਤੀ ਦੇ ਵਿੱਚ ਬੀਜਣਾ ਆ, ਤੇ ਉਸ ਵਾਹਿਗੁਰੂ ਸ਼ਬਦ ਵਾਂਗੂ ਆਪਾਂ ਕਿਸੇ ਨੂੰ ਦੇਣਾ, ਤੇ ਉਹ ਬੀਜ ਸਿੱਧਾ ਨਹੀਂ ਬੀਜਿਆ ਜਾ ਸਕਦਾ। ਮੈਂ ਇੱਥੇ ਬੀਜ ਇੱਦਾਂ ਹੀ ਰੱਖਦਾ ਨਹੀਂ ਪੁੰਗਰਨਾ, ਮੈਨੂੰ ਇਹਦੇ ਲਈ ਪਹਿਲਾਂ ਧਰਤੀ ਤਿਆਰ ਕਰਨੀ ਪੈਣੀ, ਸੁਹਾਗਾ ਫੇਰਨਾ ਪੈਣਾ ਉਹਨੂੰ।
ਹੂੰ ਹੂੰ ਹੂੰ
ਜ਼ਮੀਨ ਜਦੋਂ ਤਿਆਰ ਹੋ ਜਾਂਦੀ ਹੈ, ਫਿਰ ਉਸ ਦੇ ਮੁਤਾਬਕ ਬੀਜ ਦਾ ਰੁੱਤ ਦੇਖਣੀ ਪੈਣੀ ਹੈ। ਉਹ ਰੁੱਤ ਕਿਹੜੀ ਹੈ,
ਹੂੰ
ਹੈਨਾ, ਰੁੱਤ ਵੀ ਦੇਖਣੀ ਪੈਣੀ ਨਾ। ਹੁਣ ਕਣਕ ਜਿਹੜੀ ਆ ਉਹ ਤੁਸੀਂ ਕਦੋਂ ਬੀਜਦੇ ਆ,
ਹੂੰ
ਕਿਹੜੇ ਸਮਿਆਂ 'ਚ ਬੀਜਦੇ ਆ? ਸਰਦੀਆਂ ਦੇ ਵਕਤ ਵਿੱਚ, ਗਰਮੀ ਆਉਣ ਤੋਂ ਪਹਿਲਾਂ ਬੀਜੀ ਹੁੰਦੀ ਆ, ਹਨਾ।
ਗਰਮੀ ਗਰਮੀ ਆਉਣ ਤੋਂ ਪਹਿਲਾਂ। ਹੂੰ ਹੂੰ
ਗਰਮੀ ਆਉਣ ਦੇ ਵੇਲੇ ਤਾਂ ਉਹ ਕੱਟੀ ਜਾਂਦੀ ਆ, ਗਰਮੀ 'ਚ ਕਿਹੜਾ ਆਪਾਂ
ਗਰਮੀ ਜਦੋਂ ਸਟਾਰਟਿੰਗ, ਗਰਮੀ ਦੀ ਸਟਾਰਟਿੰਗ ਦੇ ਵਿੱਚ ਅਪ੍ਰੈਲ ਦੇ ਵਿੱਚ ਕੱਟੀ ਜਾਂਦੀ।
ਕੱਟੀ ਜਾਂਦੀ ਆ, ਹਨਾ। ਤੇ ਗਰਮੀਆਂ 'ਚ ਫਿਰ ਅੱਗੋਂ ਚੌਲ ਬੀਜ ਦਿੰਦੇ ਆ, ਹਨਾ।
ਹੂੰ
ਰੁੱਤ ਦੇ ਮੁਤਾਬਕ ਨਾ ਬੀਜ ਬੀਜੇ ਨਾ, ਧਰਤੀ ਵੀ ਉੱਦਾਂ ਤਿਆਰ ਕੀਤੀ।
ਹੂੰ
ਉਸੇ ਤਰ੍ਹਾਂ ਇਨਸਾਨੀ ਜਾਮਾ ਜਿਹੜਾ ਆਪਾਂ ਪਹਿਨਿਆ ਹੋਇਆ, ਸਾਡੀ ਆਤਮਾ ਨੇ, ਸੋਲ ਨੇ, ਪਰਮਾਤਮਾ ਦਾ ਕੋਈ ਵੀ ਨਾਮ ਹੈ, ਉਹਦਾ ਬੀਜ ਬੀਜਣ ਤੋਂ ਪਹਿਲਾਂ ਉਹਦੇ ਕੀਤੇ ਹੋਏ ਕਰਮਾਂ ਦੀ, ਪੁਰਾਣੇ ਕਰਮ ਉਹਨੇ ਕਿਹੜੇ ਕੀਤੇ ਨੇ, ਹੁਣ ਤੱਕ ਦੇ ਇਸ ਜਾਮੇ 'ਚ ਆ ਕੇ ਉਹਨੇ ਕਿਹੜੇ ਥੋਟਸ ਲਏ ਨੇ, ਕਿਹੜੀ ਸੰਗਤ 'ਚੋਂ ਰਹਿੰਦਾ, ਉਸ ਦਾ ਉਹਦੇ ਤੇ ਗੁਬਾਰ ਕੀ ਬਣਿਆ, ਉਹਨੂੰ ਅਸਥੂਲ, ਉਹਨੂੰ ਸਥਾਈ ਕਰਨ ਦੇ ਲਈ ਪਹਿਲਾਂ ਉਹਨੂੰ ਸੰਗਤ ਦੇ ਵਿੱਚ ਸੰਗਤ ਦੀ ਜੋੜੇ ਝਾੜਨ ਦੀ ਸੇਵਾ ਕਰਨੀ ਪੈਣੀ। ਜਦੋਂ ਜੋੜੇ ਦੀ ਸੇਵਾ ਕਰਦਾ, ਕਿਸੇ ਪਾਸੇ ਵੀ ਕਰ ਲਓ ਤੁਸੀਂ ਸੰਗਤ ਦੀ ਸੇਵਾ, ਜੋੜੇ ਝਾੜਨ ਦੀ ਸੇਵਾ, ਤੁਹਾਡਾ ਨਿਮਰਤਾ ਆਊਗੀ ਕਿ ਉਹ ਕੁੰਵਰ ਜੀ ਦੇਖੀ ਐਡਾ ਵੱਡਾ ਗੱਡੀ ਗੁੱਡੀ ਲਈ ਫਿਰਦਾ, ਇੱਥੇ ਲੋਕਾਂ ਦੇ ਜੋੜੇ ਝਾੜਦਾ ਫਿਰਦਾ।
ਹੂੰ
ਉਹ ਮਾਨ ਅਪਮਾਨ ਤੋਂ ਪਰੇ ਹੋਣਾ ਪੈਣਾ, ਮਨ ਨੂੰ ਥੱਲੇ ਸੁੱਟਣਾ ਪੈਣਾ ਪਹਿਲਾਂ, ਹਨਾ, ਮਨ ਨੂੰ। ਤੇ ਜਦੋਂ ਤੁਸੀਂ ਸਥਾਈ ਕੀਤਾ, ਸੰਗਤ ਦੇ ਵਿੱਚ ਜੋੜੇ ਝਾੜੇ, ਫਿਰ ਜੂਠੇ ਭਾਂਡੇ ਦੀ ਸੇਵਾ ਤੇ ਆ ਜਾਓ। ਜੂਠ ਦੀ ਸੇਵਾ, ਉਹ ਮਨ ਨੂੰ ਮਾਂਜਿਆ ਜਾਊਗਾ, ਭਾਂਡੇ ਨਹੀਂ ਮਾਂਜ ਰਹੇ ਹੋਵੋਗੇ ਉਸ ਵਕਤ, ਤੁਸੀਂ ਮਨ ਨੂੰ ਮਾਂਜੋਗੇ, ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸਿਆਹ। ਤੇ ਉਹਦੇ ਲਈ ਉਹ ਬੀਜ ਬੀਜਣ ਲਈ ਭਾਂਡਾ ਧੋਏ ਧੂਪ ਬੈਸ ਦਵੋ ਤੋ ਦੂਧੇ ਕੋ ਜਾਵੋ। ਜਦੋਂ ਸੰਗਤ ਦੇ ਵਿੱਚ ਜਾ ਕਰਕੇ ਉਹਦੀ ਸੇਵਾ ਕਰੋਗੇ, ਉਹ ਧਰਤੀ ਤਿਆਰ ਹੋ ਜਾਊ। ਫਿਰ ਸੰਗਤ ਵਿੱਚ ਜਾ ਕਰਕੇ ਤੁਸੀਂ ਬੈਠੋਗੇ, ਉਹਦਾ ਸੁਣੋਗੇ, ਪਹਿਲਾਂ ਮੈਸੇਜ ਸੁਣੋਗੇ ਸੁਣੋਗੇ ਫਿਰ ਉਹਨੂੰ ਇੰਪਲੀਮੈਂਟੇਸ਼ਨ ਕਰਨੀ ਸਟਾਰਟ ਕਰੋਗੇ ਆਪਣੀ ਲਾਈਫ ਦੇ ਵਿੱਚ। ਇੰਪਲੀਮੈਂਟੇਸ਼ਨ ਕਰਨਾ ਸਟਾਰਟ ਕਰੋਗੇ, ਹੌਲੀ ਹੌਲੀ ਸਹਿਜਤਾ ਪ੍ਰਗਟਾਣੀ ਸ਼ੁਰੂ ਹੋਊਗੀ, ਤੁਹਾਡੇ ਸੁਭਾਅ 'ਚ ਬਦਲਾਅ ਆਉਣਾ ਸ਼ੁਰੂ ਹੋਊਗਾ। ਜਦੋਂ ਸੁਭਾਅ 'ਚ ਬਦਲਾਅ, ਤੁਸੀਂ ਉਹਨੂੰ ਰਿਪੀਟ ਐਵਰੀ ਡੇ ਕਰਨਾ ਸਟਾਰਟ ਕਰੋਗੇ। ਐਵਰੀ ਡੇ ਦੇ ਵਿੱਚ ਤੁਸੀਂ ਹਰ ਦਿਨ ਜਦੋਂ ਜਾਗਦੇ ਹੋ ਉਹਦਾ ਸ਼ੁਕਰਾਨਾ ਤੇ ਸੌਣ ਵਕਤ ਉਹਦਾ ਸ਼ੁਕਰਾਨਾ ਕਰਕੇ ਸੌਂਗੇ, ਠੀਕ।
ਹੂੰ
ਉਹ ਜਦੋਂ ਆਦਤਾਂ ਬਣਨੀਆਂ ਸ਼ੁਰੂ ਹੋਣਗੀਆਂ, ਫਿਰ ਉਹ ਪੂਰਬ ਜਨਮ ਪੂਰਬ ਜਨਮ ਦਾ ਜਿਹੜਾ ਅੰਕੁਰ ਆ ਉਹ ਪ੍ਰਗਟ ਹੋਊਗਾ ਤੁਹਾਡੇ ਅੰਦਰ। ਫਿਰ ਉਹ ਵਾਹਿਗੁਰੂ ਸ਼ਬਦ ਜਿਹੜਾ ਆ ਉਹ ਫਿਰ ਵਸਾਇਆ ਜਾ ਸਕਦਾ, ਸਿੱਧਾ ਨਹੀਂ ਦਿੱਤਾ ਜਾ ਸਕਦਾ।
ਹੂੰ
ਵਾਹਿਗੁਰੂ ਸ਼ਬਦ ਬਹੁਤ ਮਹਿੰਗਾ, ਉਹਦੀ ਸਿਫਤ ਸਲਾਹ ਆ, ਮਹਿੰਗਾ ਬੀਜ ਹੈ ਨਾ, ਮਹਿੰਗੇ ਬੀਜ ਆਉਂਦੇ
ਮਹਿੰਗਾ ਬੀਜ ਹੈ, ਮਹਿੰਗਾ ਬੀਜ ਹੈ, ਤੁਸੀਂ ਦੱਸ ਤਾਂ ਦਿੱਤਾ ਸਭ ਕੁਝ, ਪਰ ਮਤਲਬ ਹਜੇ ਤੱਕ ਨਹੀਂ ਦੱਸਿਆ।
ਨਹੀਂ। ਦੇਖ ਦੇਖੋ ਮੈਂ ਉਹੀ ਦੱਸ ਰਿਹਾ ਨਾ, ਮਤਲਬ ਉਹੀ ਦੱਸ ਰਿਹਾ ਨਾ।
ਮੀਨਿੰਗ ਤਾਂ ਆਪਾਂ ਦੱਸ ਹੀ ਸਕਦੇ ਨਾ।
ਹਾਂ, ਮੈਂ ਉਹੀ ਦਾ ਮੀਨਿੰਗ ਦੱਸਦਾ।
ਮੈਨੂੰ ਕੋਈ ਕਹੇਗਾ ਵੀ, ਕੋਈ ਗੱਲ ਕਹੇਗਾ ਵੀ what is science, ਮੈਂ ਥੋੜ੍ਹੀ ਨਾ ਕਹੂੰਗਾ ਵੀ ਸਾਇੰਸ 'ਚ ਇਹ ਚੀਜ਼ਾਂ ਹੁੰਦੀਆਂ।
ਨਹੀਂ ਨਹੀਂ ਮੈਂ ਦੱਸ, ਹਾਂ ਮਤਲਬ ਦੱਸਦਾ ਬਿਲਕੁਲ, ਡੈਫੀਨੇਟ, ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਇੱਕ ਡੈਫੀਨੇਸ਼ਨ ਤਾਂ ਸਮਝਾਈ ਜਾ ਸਕਦੀ ਹੈ ਨਾ, ਵੀ ਦੋ ਲਾਈਨਾਂ ਦੀ ਡੈਫੀਨੇਸ਼ਨ ਤਾਂ ਸਮਝਾਈ ਜਾ।
ਵਾਹਿਗੁਰੂ ਸ਼ਬਦ ਜਿਹੜਾ ਨਾ, ਵਾਹਿਗੁਰੂ ਸ਼ਬਦ ਦੀ ਸਿਫਤ ਸਲਾਹ, ਵਾਹ ਗੁਰੂ ਜਿਹੜਾ ਗੂ ਹੈ ਉਹ ਹਨੇਰੇ ਨੂੰ, ਉਹ ਧਰਤੀ ਦੇ ਵਿੱਚ ਉਹ ਹਨੇਰੇ ਤੋਂ ਦੂਰ ਕਰਨ ਵਾਲਾ ਉਹ ਗੁਰੂ ਜਿਹੜਾ ਤੁਹਾਡੇ ਅਗਿਆਨਤਾ ਦੇ ਹਨੇਰੇ ਚੋਂ ਜੋਤ ਦਾ ਪ੍ਰਕਾਸ਼ ਕਰ ਦਵੇ ਤੇ ਤੁਹਾਨੂੰ ਧਰਮ ਦੇ ਨਾਲ ਜੋੜ ਕਰਕੇ ਸਿੱਧਾ ਤੁਹਾਡੀ ਆਤਮਾ ਦੀ ਪ੍ਰਧਾਨਤਾ ਤੁਹਾਡੀ ਸੁਰਤ ਕਰੇ ਤੇ ਪਰਮਾਤਮਾ ਦੀ ਪ੍ਰਧਾਨਤਾ ਉਹ ਸ਼ਬਦ ਕਰੇ, ਤੇ ਉਹ ਸ਼ਬਦ ਔਰ ਸੁਰਤ ਦੇ ਮੇਲ ਨੂੰ ਕਰਨਾ ਹੀ ਵਾਹਿਗੁਰੂ ਆ, ਤਾਂ ਹੀ ਆਤਮਾ ਪਰਮਾਤਮਾ ਵਿੱਚ ਇਹ ਹੈ ਵਾਹਿਗੁਰੂ ਸ਼ਬਦ।
ਹੂੰ ਹੂੰ ਹੂੰ
ਇਹਦੇ ਵਿੱਚ ਕਿਤੇ ਵੀ ਕੋਈ ਸਭਿਅਤਾ ਇਨਕਲੂਡਡ ਨਹੀਂ ਆ, ਪਾਰਟਿਕੂਲਰ ਕੋਈ ਸਭਿਅਤਾ ਇਨਕਲੂਡਡ ਨਹੀਂ ਆ, ਇਹ ਸਾਰਿਆਂ ਲਈ।
ਹੂੰ ਹੂੰ
ਪਰ ਇਹ ਸਾਰਿਆਂ ਨੂੰ ਸਮਝਾਉਣ ਦੇ ਲਈ ਪਹਿਲਾਂ ਤੁਹਾਨੂੰ ਸਾਹਮਣੇ ਵਾਲੇ ਦਾ ਪਤਾ ਹੋਣਾ ਚਾਹੀਦਾ ਕਿ ਉਹ ਐਕਚੁਅਲ 'ਚ ਪਹਿਲਾਂ ਸਾਰੀ ਲਾਈਫ ਉਹਨੇ ਜ਼ਿੰਦਗੀ 'ਚ ਕੀ ਜੀਆ ਹੈ, ਕੀ ਪੜ੍ਹਿਆ, ਕੀ ਸੁਣਿਆ, ਠੀਕ ਹੈ।
ਹੂੰ
ਹੁਣ ਜਿਹੜਾ ਕੋਈ ਕਿਸਾਨੀ ਕਰ ਰਿਹਾ, ਗੁਰੂ ਸਾਹਿਬ ਨੇ ਉਹਨੂੰ ਸਿੱਧਾ ਜਾ ਕੇ ਜਿਵੇਂ ਆਮ ਸਿੱਧਾਂ ਨਾਲ ਗੋਸ਼ਟ ਕੀਤੀ, ਉਹ ਗੋਸ਼ਟ ਉਹਦੇ ਨਾਲ ਨਹੀਂ ਕੀਤੀ, ਜ਼ਿਮੀਂਦਾਰ ਨਾਲ ਨਹੀਂ ਕੀਤੀ, ਕਿਸਾਨੀ ਕਰਨ ਵਾਲੇ ਨਾਲ ਨਹੀਂ ਕੀਤੀ, ਉਹਦੇ ਨਾਲ ਜਾ ਕੇ ਉਹਨੂੰ ਓਨਾ ਕੁ ਸੁਨੇਹਾ ਦਿੱਤਾ ਜਿੰਨੀ ਕੁ ਉਹਨੂੰ ਲੋੜ ਸੀ।
ਹੂੰ ਹੂੰ ਹੂੰ
ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ।
ਹੂੰ ਹੂੰ
ਹੁਣ ਉਹ ਖੇਤਾਂ ਨਾਲ ਕਰ, ਖੇਤਾਂ ਦੀ ਐਗਜ਼ਾਮਪਲ ਦਊਂਗਾ ਨਾ।
ਹੂੰ
ਹੁਣ ਜਿਹੜੇ ਬੰਦੇ ਜੈ ਸ਼੍ਰੀ ਰਾਮ ਸਾਰਾ ਕੁਝ ਕਰਦੇ ਪਏ, ਰਾਮਚੰਦਰ ਜੀ ਦਾ ਉਹ ਸਾਰਾ ਰਾਮ ਮੰਦਿਰ ਬਣਾ ਰਹੇ, ਇੰਨਾ ਸਾਰਾ ਕੁਝ ਆਪਸ 'ਚ ਫਿਰ ਵੀ ਲੜੀ ਜਾ ਰਹੇ। ਇਸ ਵਕਤ ਤਾਂ ਉਹਨਾਂ ਦਾ ਹੀ ਮੰਤਰੀ ਹੈ, ਉਹਨਾਂ ਦਾ ਹੀ ਰਾਜ ਹੈ, ਫਿਰ ਵੀ ਉਹ ਕਹਿੰਦੇ ਹਿੰਦੂ ਖਤਰੇ 'ਚ ਆ। ਗੱਲ ਸਮਝ ਰਹੇ ਹੋ, ਹਨਾ? ਪਰ ਉਹਨਾਂ ਨੂੰ ਦੇਖੋ, ਖਤਰੇ 'ਚ ਹਰ ਇਨਸਾਨ ਆ।
ਖਤਰੇ 'ਚ ਨਹੀਂ ਹੈਗੇ?
ਜਿਹਨੂੰ ਧਰਮ ਦਾ ਨਹੀਂ ਪਤਾ ਉਨੀ ਦੇਰ ਉਹ ਖਤਰੇ 'ਚ। ਜਿੰਨੀ ਜਿੰਨੀ ਦੇਰ ਤੁਹਾਨੂੰ ਧਰਮ ਦਾ ਨਹੀਂ ਨਾ ਪਤਾ, ਆਪਣਾ ਆਪਣੇ ਆਪ ਨੂੰ ਮੂਲ ਦਾ ਨਹੀਂ ਪਤਾ, ਉਨੀ ਦੇਰ ਖਤਰੇ 'ਚ। ਤੇ ਮੈਂ ਉਹ ਵਿਚਾਰੇ ਧਰਮੀ ਇਨਸਾਨ ਦੂਜਿਆਂ ਤੇ ਤਰਸ ਕਰਦਾ ਆ, ਤੇ ਮੈਂ ਉਹਨਾਂ ਤੇ ਉਹ ਪਿਆਰ ਆਂਦਾ ਵੀ ਐਕਚੁਅਲ 'ਚ ਉਹ ਜਗਿਆਸੂ ਨੇ, ਉਹਨਾਂ ਦੀ ਗਲਤੀ ਨਹੀਂ ਆ, ਉਹਨਾਂ ਨੂੰ ਮੋੜਾ ਗਲਤ ਦਿੱਤਾ ਗਿਆ ਆ, ਤੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਵੀ ਐਕਚੁਅਲ 'ਚ ਰਮਿਆ ਹੋਇਆ ਰਾਮ ਜਿਹੜਾ ਅੰਦਰ ਵਸਾਏ, ਰਾਮ ਕਹਿਣ ਮੈਂ ਭੇਦ ਹੈ, ਗੁਰਬਾਣੀ ਕੀ ਕਹਿ ਰਹੀ ਹੈ, ਤੇ ਉਹ ਰਾਮ ਰਾਮ ਜਪ ਕਿੰਨਾ ਆਨੰਦ ਆ ਸਕਦਾ। ਬ੍ਰਹਮ ਮੂਹਰਤ ਟਾਈਮ ਉੱਠ ਕੇ, ਜਿਹਨੂੰ ਕਿ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ, ਬ੍ਰਹਮ ਮੂਹਰਤ ਕਹਿੰਦੇ ਆ, ਤੇ ਉਹਨਾਂ ਨੂੰ ਉਹਨਾਂ ਦੀ ਐਗਜ਼ਾਮਪਲਸ ਦੇ ਨਾਲ ਉਹ ਜੋ ਵਰਡ ਬੋਲ ਰਹੇ ਉਹਨਾਂ ਨਾਲ ਆਨੰਦ ਦੇ ਕੇ ਫਿਰ ਉਹਨਾਂ ਨੂੰ ਗੁਰਬਾਣੀ ਦੀ ਗੱਲ ਸਹੀ ਤਰੀਕੇ ਸਮਝਾਈ ਜਾ ਸਕਦੀ, ਜੋ ਮੈਨੂੰ ਲੱਗਦਾ।
ਹੂੰ
ਤੇ ਮੇਰਾ ਪ੍ਰਚਾਰ ਕਰਨ ਦਾ ਤਰੀਕਾ ਵੱਖਰਾ ਬਸ।
ਹੁਣ ਤੱਕ ਤੁਸੀਂ ਕਿੰਨੀ ਕੁ ਸੰਗਤ ਨਾਲ ਜੋੜੀ ਆਪਣੀ?
ਸੰਗਤ ਨਹੀਂ ਮੈਂ ਆਪਣੇ ਨਾਲ ਜੋੜੀ, ਪਰਮਾਤਮਾ ਦੇ ਨਾਮ ਦੇ ਨਾਲ ਜੋੜੀ ਹੈ, ਕਿਉਂਕਿ ਮੈਂ ਆਪਣੇ ਨਾਲ ਤਾਂ ਜੋੜਦਾ ਨਹੀਂ, ਮੇਰਾ ਆਪਣਾ ਕੋਈ ਅਸਤਿਤਵ ਨਹੀਂ, ਮੈਂ ਤਾਂ ਕੱਲ੍ਹ ਨੂੰ ਮਰ ਜਾ, ਫਿਰ ਕਿਹਨੂੰ ਕਹੋਗੇ, ਠੀਕ ਹੈ ਕਿ ਨਹੀਂ? ਉਹਦੇ ਨਾਮ ਨਾਲ ਜੋੜ ਰਿਹਾ ਕਿਉਂਕਿ ਉਹਦਾ ਨਾਮ ਆਪਣੇ ਆਪ 'ਚ ਤਾਕਤ ਰੱਖਦਾ। ਉਹ ਤੁਹਾਨੂੰ ਜਦੋਂ ਉਹਦੇ ਪੱਲਾ ਉਹਦੇ ਉਹਦੇ ਉਹਨੂੰ ਬਾਂਹ ਫੜਾ ਦਾਂਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਕਹਾਂ ਭਾਜੀ ਉਹ ਦੇਖੋ ਉੱਧਰ ਚੰਦਰਮਾ, ਤੁਸੀਂ ਮੇਰੀ ਉਂਗਲ ਫੜ ਕੇ ਬਹਿ ਜਾਓ, ਕਸੂਰ ਮੇਰਾ ਤਾਂ ਨਹੀਂ, ਹੈ ਨਾ? ਤੁਹਾਨੂੰ ਰੋਸ਼ਨੀ ਵੱਲ ਨੂੰ ਦਿਖਾ ਦੇਣਾ, ਰੋਸ਼ਨੀ ਵੱਲ ਧਿਆਨ ਦਿਓ। ਇਸ ਕਰਕੇ ਮੇਰੇ ਨਾਲ ਜੁੜਨ ਦੀ ਲੋੜ ਨਹੀਂ। ਤੁਹਾਨੂੰ ਧਰਮ ਦੀ ਗੱਲ ਕੀ ਹੈ, ਉਹ ਤੁਹਾਨੂੰ ਕਨਸੈਪਟ ਦੱਸਤਾ, ਤੁਸੀਂ ਉਹਦੇ ਨਾਲ ਜੁੜੋ, ਮੇਰੇ ਨਾਲ ਜੁੜਨ ਦੀ ਥੋੜ੍ਹੀ, ਮੇਰੇ ਲੋਕਟ ਨਾ ਪਾ ਲਿਓ ਕਿਤੇ, ਠੀਕ ਹੈ ਨਾ? ਫਿਰ ਮੈਂ ਵੀ ਪਾਪਾਂ ਦਾ ਭਾਗੀਦਾਰ ਬਣ ਜੂ, ਉਹ ਕੰਮ ਨਹੀਂ ਕਰਨਾ।
ਹੂੰ ਬੜੀ ਵੱਡੀ ਗੱਲ ਕਹੀ ਹੈ, ਮੇਰੇ ਲੋਕੇਟ ਨਾ ਪਾ ਲਿਓ।
ਨਹੀਂ, ਬਿਲਕੁਲ ਸਹੀ ਆ, ਠੀਕ ਹੈ, ਕਿਉਂਕਿ ਦੇਖ।
ਇੱਕ ਬਾਬਾ ਹੈ ਜਿਹਦਾ ਜਿਹਦਾ ਸਾਈਨ।